ਸਿਆਸਤ ਤੇ ਕਲਾਕਾਰੀ ਦੇ ਵਿਚਾਲੇ ਫਰਕ ਕੀ ਸਮਝਦੇ ਹੋ ਤੁਸੀਂ?
ਕੋਈ ਫਰਕ ਨਹੀਂ, ਸਿਆਸਤ 'ਚ ਵੀ ਸੱਚੇ ਸੁਰ ਲਾਓ, ਝੂਠ ਨਾ ਬੋਲੋ, ਝੂਠੇ ਤੇ ਲਾਹਨਤ ਹੈ। ਉਹਦੇ 'ਚ ਵੀ ਕੋਸ਼ਿਸ਼ ਕਰੋ ਐਕੂਰੇਟ ਸੁਰ ਨਹੀਂ ਲੱਗਦਾ, ਸੁਰ ਦੇ ਨਜ਼ਦੀਕ ਹੀ ਚਲੇ ਜਾਓ।
ਪੰਜਾਬ ਦੇ ਵਿੱਚ ਕਈ ਵਾਰੀ ਤੁਹਾਨੂੰ ਵੀ ਜਾਂ ਹੋਰ ਜਿਹੜੇ ਬੀਜੇਪੀ ਦੇ ਉਮੀਦਵਾਰ ਨੇ, ਉਹਨਾਂ ਨੂੰ ਵੀ ਕਿਸਾਨ ਰੋਹ ਦਾ, ਕਿਸਾਨ ਜਥੇਬੰਦੀਆਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ।
No problem, this is life. ਸਾਰਾ ਕੁਝ ਕਰਦੇ ਰਹਿਣਾ ਚਾਹੀਦਾ, ਸਭ ਕੁਝ ਝੱਲਦੇ ਰਹਿਣਾ ਚਾਹੀਦਾ, ਅੱਗੇ ਵੱਧਦੇ ਰਹਿਣਾ ਚਾਹੀਦਾ।
ਪੰਜਾਬ ਤੋਂ ਚੋਣ ਲੜਨ ਦਾ ਫੈਸਲਾ ਦਿੱਲੀ ਤੋਂ ਬਾਅਦ ਤੁਹਾਡਾ ਸੀ ਜਾਂ ਪਾਰਟੀ ਦਾ?
ਸਾਡੀ ਪਾਰਟੀ ਹੀ ਕਰਦੀ ਹੈ ਫੈਸਲੇ। ਬੀਜੇਪੀ ਬਹੁਤ ਪ੍ਰੋਫੈਸ਼ਨਲ ਪਾਰਟੀ ਹੈ ਔਰ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਹੈ। ਇਹੀ ਫੈਸਲਾ ਕਰਦੀ ਹੈ ਕਿਹਨੂੰ ਕਿੱਥੋਂ ਲੜਾਉਣਾ, ਕੀ ਕਰਨਾ, ਕਿਵੇਂ ਕਰਨਾ।
ਪੰਜਾਬ 'ਚੋਂ ਤੁਸੀਂ ਬਹੁਤ ਸਾਰੇ ਇੰਟਰਵਿਊ 'ਚ ਕਿਹਾ ਹੈ ਕਿ ਮੈਂ ਕਿਸਾਨ ਦਾ ਪੁੱਤਰ ਹਾਂ, ਤੁਸੀਂ ਖੁਦ ਕਿਸਾਨੀ ਕਰਦੇ ਰਹੇ ਹੋ, ਸਾਰਾ ਕੁਝ ਕਰਦੇ ਰਹੇ ਹੋ। ਸੋ ਉਹ ਮਸਲੇ ਜਦੋਂ ਸਰਕਾਰ ਦੁਬਾਰਾ ਬਣਦੀ ਹੈ ਬੀਜੇਪੀ ਦੀ ਔਰ ਤੁਸੀਂ ਜਿੱਤਦੇ ਹੋ, ਤਾਂ ਤੁਹਾਡੀ ਪ੍ਰਾਇਓਰਟੀ ਹੋਏਗੀ, ਪਹਿਲ ਹੋਏਗੀ ਕਿ ਉਹ ਮਸਲੇ ਜਿਹੜੇ ਹੱਲ ਕਰਵਾਏ ਜਾਣ।
ਹਿੰਦੂ, ਸਿੱਖ, ਮੁਸਲਿਮ ਬਾਅਦ 'ਚ, ਪਹਿਲਾਂ ਅਸੀਂ ਪੰਜਾਬੀ ਹਾਂ। ਸਾਡੀ ਮਾਂ ਬੋਲੀ ਇੱਕ, ਪਹਿਰਾਵਾ ਇੱਕ, ਸੁਭਾਅ ਇੱਕ, ਅਤੇ ਦੁੱਖ ਸੁੱਖ ਵੀ ਸਾਡੇ ਸਾਂਝੇ ਹੋਣੇ ਚਾਹੀਦੇ। ਸਾਡੇ ਹਕੂਕ ਵੀ ਜੇ ਇੱਕ ਧਿਰ ਲੜਦੀ ਹੈ, ਸਾਨੂੰ ਸਪੋਰਟ ਕਰਨਾ ਚਾਹੀਦਾ, ਪਰ ਉਹ ਜਾਇਜ਼ ਹੋਣਾ ਚਾਹੀਦਾ।
ਜਦੋਂ ਤੁਸੀਂ ਪੰਜ ਸਾਲ ਦਿੱਲੀ 'ਚ ਐਮਪੀ ਰਹੇ ਹੋ, ਤੁਹਾਡੇ ਹਲਕੇ ਦੇ ਵਿੱਚ ਵੱਡੇ ਕਿਹੜੇ-ਕਿਹੜੇ ਕੰਮ ਸੀ ਜਿਹੜੇ ਤੁਸੀਂ ਕਰਵਾਏ ਨੇ?
ਮੈਂ ਇਹ ਦੱਸਦਾ ਕਿ ਜਿਹੜੀ ਪਾਰਟੀ ਦੀ ਸੈਂਟਰ ਵਿੱਚ ਸਰਕਾਰ ਹੋਵੇ, ਅਗਰ ਉਸੇ ਪਾਰਟੀ ਦਾ ਐਮਪੀ ਹੋਵੇ ਤਾਂ ਫਿਰ ਵਿਦਆਊਟ ਐਨੀ ਡਿਲੇ ਕੰਮ ਇੰਜ ਹੁੰਦੇ ਆ, ਬਿਲਕੁਲ ਇੱਕਦਮ ਕੰਮ ਸਟਾਰਟ ਕਰ ਦਿਓ।
ਬੀਜੇਪੀ ਤੇ ਇਹ ਵੀ ਦੋਸ਼ ਲੱਗਦੇ ਨੇ ਕਿ ਘੱਟ ਗਿਣਤੀਆਂ ਦੇ ਵਿਰੋਧੀ ਪਾਰਟੀ ਹੈ,
ਉੱਥੇ ਐਵੇਂ ਵਹਿਮ ਪਾਇਆ, ਕੁਛ ਲੋਕ ਹੈ ਉਹ ਚਾਹੁੰਦੇ ਆ ਕਿ ਵਹਿਮ ਪਾ ਕੇ ਪੰਜਾਬ ਨੂੰ ਪਤਾ ਨਹੀਂ ਖਤਮ ਕਰਨਾ ਚਾਹੁੰਦੇ ਆ। I don't know. ਹੁਣ ਇੰਨਾ ਥੱਲੇ ਤੇ ਚਲੇ ਗਿਆ, ਹੋਰ ਕੀ ਚਾਹੀਦਾ।
ਨੇੜੇ ਬਾਰਡਰ ਵੀ ਲੱਗ ਜਾਂਦਾ ਔਰ ਇਹ ਕੈਂਸਰ ਬੈਲਟ ਬਣਦੀ ਜਾ ਰਹੀ ਹੈ। ਬਹੁਤ ਸਾਰੇ ਪਿੰਡਾਂ 'ਚੋਂ ਪਾਣੀ ਦੀ ਤੁਸੀਂ ਆਪ ਹੀ ਗੱਲ ਕੀਤੀ ਹੈ, ਪਾਣੀ ਇੱਕ ਤਾਂ ਬਹੁਤ ਨੀਵੇਂ ਪੱਧਰ 'ਤੇ ਚਲਾ ਗਿਆ, ਦੂਜਾ ਪੀਣ ਯੋਗ ਹੈ ਨਹੀਂ।
ਇੱਕ ਵਾਰੀ ਯਕੀਨ ਕਰ ਲੈਣ ਤੇ ਸਾਰਾ ਕੁਝ ਠੀਕ ਹੋ ਜਾਏਗਾ। ਇਸ ਤੋਂ ਵੱਡੀ ਤ੍ਰਾਸਦੀ ਕੀ ਹੋ ਸਕਦੀ? ਇੱਥੋਂ ਕੈਂਸਰ ਟ੍ਰੇਨ, ਟ੍ਰੇਨ ਦਾ ਨਾਂ ਕੈਂਸਰ ਟ੍ਰੇਨ ਰੱਖਿਆ, ਸਾਰਾ ਕੁਝ ਹੋ ਸਕਦਾ, ਵਾਟਰ ਪਿਉਰੀਫਾਈ ਹੋ ਸਕਦਾ।
ਬੀਜੇਪੀ ਦੇ ਭਾਈਵਾਲ ਰਹੇ ਹੋ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨਾਲ ਰਹੇ ਹੋ, ਸੋ ਉਹ ਪੰਜਾਬ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰੀ ਕਿਸ ਤਰ੍ਹਾਂ ਦੇਖਦੇ ਆ?
ਪੰਜਾਬ ਲਈ ਬਹੁਤ ਸ਼ਾਨਦਾਰ ਪਲਾਨਿੰਗ ਹੈ, ਥੋੜ੍ਹਾ ਪੰਜਾਬ ਵੀ ਪਲਾਨਿੰਗ ਕਰੇ, ਉਹਨਾਂ 'ਤੇ ਯਕੀਨ ਕਰੇ, ਸਪੋਰਟ ਕਰੇ।
Hansraj Hans ਬਤੌਰ ਸਿਆਸਤਦਾਨ ਜ਼ਿਆਦਾ ਸੰਤੁਸ਼ਟ ਨੇ ਜਾਂ ਬਤੌਰ ਕਲਾਕਾਰ ਜ਼ਿਆਦਾ ਸਕੂਨ 'ਚ ਸੀ?
ਮੈਂ ਸਕੂਨ 'ਚ ਹੀ ਰਹਿੰਦਾ। ਇਹ ਇਹ ਵਹਿਮ ਹੀ ਆ ਬੰਦੇ ਨੂੰ ਕਿ ਆਹ ਕੰਮ ਕਰੋ ਤਾਂ ਜ਼ਿਆਦਾ ਸਕੂਨ ਹੈ, ਆਹ ਕੰਮ ਕਰੋ ਤਾਂ ਸਕੂਨ ਨਹੀਂ ਹੈ। ਮੈਂ ਉਹ ਤਾਂ ਹੈ ਨਹੀਂ ਕਹੂੰਗਾ ਜੀ ਮੈਂ ਇਸ ਸ਼ਹਿਰ ਨੂੰ ਕੈਲੀਫੋਰਨੀਆ ਉਹ ਪੈਰਿਸ ਬਣਾ ਦੂੰਗਾ ਜੀ। ਉਹ ਮੈਂ ਸ਼ੇਖ ਚਿੱਲੀ ਵਾਂਗ ਨਹੀਂ ਗੱਲਾਂ ਕਰਦਾ, ਕਰਦੇ ਜਾਵਾਂਗੇ, ਦੱਸਦੇ ਜਾਵਾਂਗੇ।
ਬੀਜੇਪੀ ਤੇ ਅਕਾਲੀ ਦਲ ਦੀ ਸਾਂਝ ਰਹੀ ਹੈ ਤੇ ਇਸ ਵਾਰੀ ਦੋਵੇਂ ਅੱਡੋ ਅੱਡ ਲੜ ਰਹੇ ਨੇ। ਤੁਹਾਨੂੰ ਲੱਗਦਾ ਹੈ ਕਿ ਚੋਣਾਂ ਤੋਂ ਬਾਅਦ ਬੀਜੇਪੀ ਤੇ ਅਕਾਲੀ ਦਲ ਗੱਠਜੋੜ ਹੋ ਸਕਦਾ?
ਬਾਅਦ 'ਚ ਤਾਂ ਪਤਾ ਹੀ ਨਹੀਂ ਕੱਲ੍ਹ ਦਾ ਕੀ ਹੋਣਾ, ਫਿਲਹਾਲ ਇੰਡੀਪੈਂਡੈਂਟ ਹੀ ਲੜ ਰਹੇ ਹਾਂ।
ਪੰਜਾਬ ਦੇ ਜਲੰਧਰ ਜ਼ਿਲ੍ਹੇ ਦੇ ਪਿੰਡ ਸਫੀਪੁਰ ਤੋਂ ਇੱਕ ਆਵਾਜ਼ ਜਿਹੜੀ ਬਚਪਨ ਦੇ ਵਿੱਚ ਪਿੰਡ ਦੀਆਂ ਗਲੀਆਂ ਵਿੱਚੋਂ ਗੂੰਜਦੀ ਹੈ, ਹੌਲੀ ਹੌਲੀ ਆਵਾਜ਼ ਉਹ ਦੁਨੀਆ ਭਰ ਦੇ ਵਿੱਚ ਜਾਦੂ ਦੀ ਤਰ੍ਹਾਂ ਲੋਕਾਂ ਦੇ ਦਿਲਾਂ ਤੇ ਦਿਮਾਗ ਤੇ ਅਸਰ ਕਰਦੀ ਹੈ। ਸੂਫੀਆਨਾ ਗਾਇਕੀ ਦੇ ਵਿੱਚ, ਕਲਾਸੀਕਲ ਗਾਇਕੀ ਦੇ ਵਿੱਚ ਬੁਲੰਦੀਆਂ ਨੂੰ ਛੂਹਣ ਵਾਲੇ Hansraj Hans ਸਿਆਸਤ ਦੇ ਵਿੱਚ ਆਉਂਦੇ ਨੇ। ਸੋ ਦੋ ਹਜ਼ਾਰ ਨੌ ਦੇ ਵਿੱਚ ਉਹ ਜਲੰਧਰ ਲੋਕ ਸਭਾ ਤੋਂ ਚੋਣਾਂ ਲੜਦੇ ਨੇ, ਪਰ ਉਹ ਚੋਣ ਹਾਰ ਜਾਂਦੇ ਨੇ। ਉਸ ਤੋਂ ਬਾਅਦ ਦੋ ਹਜ਼ਾਰ ਉੱਨੀ ਦੇ ਵਿੱਚ ਉਹ ਦਿੱਲੀ ਤੋਂ ਚੋਣ ਲੜਦੇ ਨੇ ਤੇ ਰਿਕਾਰਡ ਤੋੜ ਵੋਟਾਂ ਦੇ ਨਾਲ ਜਿੱਤਦੇ ਨੇ। ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਉਹਨਾਂ ਨੂੰ ਫਰੀਦਕੋਟ ਹਲਕੇ ਤੋਂ ਚੋਣ ਮੈਦਾਨ ਦੇ ਵਿੱਚ ਬੀਜੇਪੀ ਪਾਰਟੀ ਵੱਲੋਂ ਉਤਾਰਿਆ ਜਾਂਦਾ ਹੈ। ਸੋ ਇੱਥੇ ਉਹਨਾਂ ਨੂੰ ਕੀ ਚੁਣੌਤੀਆਂ ਨੇ, ਕਿਸ ਤਰ੍ਹਾਂ ਦੀ ਕੰਪੇਨ ਚੱਲ ਰਹੀ ਹੈ, ਸਾਡੇ ਨਾਲ ਗੱਲਾਂ ਬਾਤਾਂ ਕਰਨ ਲਈ ਮੌਜੂਦ ਨੇ Hansraj Hans ਜੀ। ਹਾਂਜੀ, ਤੁਹਾਡਾ ਬਹੁਤ ਬਹੁਤ ਸਵਾਗਤ,
ਮਹਾਰਾਜ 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 ਜੀ ਆਇਆਂ ਨੂੰ।
ਧੰਨਵਾਦ ਜੀ। ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਤੁਹਾਡੀ ਕੰਪੇਨ ਕਿਸ ਤਰ੍ਹਾਂ ਚੱਲ ਰਹੀ ਹੈ,
ਬਹੁਤ ਸ਼ਾਨਦਾਰ, ਬਹੁਤ ਅੱਛੀ,
ਕਿਉਂਕਿ ਪੰਜਾਬ ਦੇ ਵਿੱਚ ਕਈ ਵਾਰੀ ਤੁਹਾਨੂੰ ਵੀ ਜਾਂ ਹੋਰ ਜਿਹੜੇ ਬੀਜੇਪੀ ਦੇ ਉਮੀਦਵਾਰ ਨੇ ਉਹਨਾਂ ਨੂੰ ਵੀ ਕਿਸਾਨ ਰੋਧ ਦਾ, ਕਿਸਾਨ ਜਥੇਬੰਦੀਆਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ।
no problem, this is life. ਸਾਰਾ ਕੁਝ ਕਰਦੇ ਰਹਿਣਾ ਚਾਹੀਦਾ, ਸਭ ਕੁਝ ਝੱਲਦੇ ਰਹਿਣਾ ਚਾਹੀਦਾ, ਅੱਗੇ ਵੱਧਦੇ ਰਹਿਣਾ ਚਾਹੀਦਾ।
ਤੁਸੀਂ ਪਿੰਡ ਦੇ ਪਿੰਡ ਦੀਆਂ ਗਲੀਆਂ ਤੋਂ ਲੈ ਕੇ, ਪਿੰਡ ਦੇ ਸਕੂਲ ਤੋਂ ਲੈ ਕੇ ਅਮਰੀਕਾ ਦੀਆਂ ਯੂਨੀਵਰਸਿਟੀਆਂ ਤੱਕ ਤੁਸੀਂ ਆਪਣੇ ਸੰਗੀਤ ਦਾ ਜਾਦੂ ਜਿਹੜਾ ਬਖੇਰਿਆ। ਸੋ ਬਤੌਰ ਕਲਾਕਾਰ ਤੇ ਹੁਣ ਤੁਸੀਂ ਸਿਆਸਤਦਾਨ ਹੋ, ਦੋਵਾਂ ਵਿਚਾਲੇ ਤੁਹਾਨੂੰ ਅੰਤਰ ਕੀ ਨਜ਼ਰ ਆਉਂਦਾ?
ਜੀਵਨ ਹੈ, ਜੀਵਨ ਧਾਰਾ ਹੈ, ਚੱਲਦੀ ਰਹਿੰਦੀ ਹੈ।
ਚੱਲਦੇ ਰਹਿਣਾ ਚਾਹੀਦਾ। ਇਹਦੇ ਵਿੱਚ ਕਈ ਵਾਰੀ ਡਾਈਵਰਸ਼ਨ ਹੋ ਜਾਂਦੀ ਹੈ, ਕਾਂਟਾ ਬਦਲ ਜਾਂਦਾ, ਤੁਸੀਂ ਕਿਸੇ ਤੋਂ ਥੋੜ੍ਹਾ ਸਾਈਡ 'ਤੇ ਕੋਈ ਕਿਸੇ ਹੋਰ ਲਾਈਨ ਵਿੱਚ ਚਲੇ ਜਾਂਦੇ ਆ। ਲੇਕਿਨ ਮੇਰੇ ਲਈ ਜਿੱਦਾਂ ਇੱਕ ਫਿਲਮ ਸੀਗੀ, ਪਬਲਿਕ ਰਿਲੇਸ਼ਨ ਵਾਲੇ ਵਿਖਾਉਂਦੇ ਹੁੰਦੇ, ਅਸੀਂ ਛੋਟੇ ਛੋਟੇ ਹੁੰਦੇ ਸਾਂ, ਕਦੀ ਧੁੱਪ ਕਦੀ ਛਾਂ। ਇਸ ਤਰ੍ਹਾਂ ਹੀ ਜ਼ਿੰਦਗੀ ਹੈ, ਕਦੀ ਜਿੱਤ ਕਦੀ ਹਾਰ, ਕਦੀ ਗਮ ਕਦੀ ਖੁਸ਼ੀ। ਕਦੀ ਗਾਉਂਦੇ ਸੀ, ਕਦੇ ਹੁਣ ਇਹ ਸਿਆਸਤ ਵਿੱਚ ਆ ਗਏ ਹਾਂ, ਲੇਕਿਨ I am enjoying, ਮੈਂ ਮਜ਼ਾ ਲੈ ਰਿਹਾ।
ਸਿਆਸਤ ਤੇ ਕਲਾਕਾਰੀ ਦੇ ਵਿਚਾਲੇ ਫਰਕ ਕੀ ਸਮਝਦੇ ਹੋ ਤੁਸੀਂ?
ਕੋਈ ਫਰਕ ਨਹੀਂ, ਸਿਆਸਤ 'ਚ ਵੀ ਸੱਚੇ ਸੁਰ ਲਾਓ, ਝੂਠ ਨਾ ਬੋਲੋ, ਝੂਠੇ 'ਤੇ ਲਾਹਨਤ ਹੈ। ਉਹਦੇ 'ਚ ਵੀ ਕੋਸ਼ਿਸ਼ ਕਰੋ ਐਕੂਰੇਟ ਸੁਰ ਨਹੀਂ ਲੱਗਦਾ, ਸੁਰ ਦੇ ਨਜ਼ਦੀਕ ਹੀ ਚਲੇ ਜਾਓ, ਲੇਕਿਨ ਝੂਠ ਨਾ ਬੋਲੋ, ਯਾਨੀ ਬੇਸੁਰਾ ਨਾ ਗਾਓ, ਵਲਗਰ ਨਾ ਗਾਓ। ਬੇਸੁਰਾ ਘੱਟ ਹੋਵੇ, ਵਲਗਰ ਬਿਲਕੁਲ ਨਾ ਹੋਵੇ। ਚਲੋ ਬਹੁਤ ਸੁਰ 'ਚ ਹੋਣਾ ਤਾਂ ਬਹੁਤ ਮੁਸ਼ਕਿਲ ਹੈ, ਤੁਸੀਂ ਥੋੜ੍ਹਾ ਜਿਹਾ ਕੋਸ਼ਿਸ਼ ਤਾਂ ਕਰੋ ਸੁਰ 'ਚ ਗਾਉਣ ਦੀ, ਲੇਕਿਨ ਵਲਗਰ ਬਿਲਕੁਲ ਨਾ ਹੋਵੇ। ਇਸ ਤਰ੍ਹਾਂ ਸਿਆਸਤ ਵਿੱਚ ਹੈ, ਕੁਛ ਤੁਸੀਂ ਇਲੈਕਸ਼ਨ ਜਿੱਤਣ ਲਈ ਝੂਠ ਨਾ ਬੋਲੋ, ਜੇ ਜਿੱਤ ਗਏ ਆ ਤਾਂ ਫਿਰ ਪੈਸੇ ਮਗਰ ਨਾ ਜਾਓ, ਲੋਕਾਂ ਦਾ ਦਿਲ ਨਾ ਦੁਖਾਓ। ਵੋਟਾਂ ਮੰਗਣ ਵੇਲੇ ਤੁਸੀਂ ਕਿੰਨੇ ਵਿਨਮਰ ਹੋ ਜਾਂਦੇ ਆ, ਅਤੇ ਜਿੱਤ ਕੇ ਤੁਸੀਂ ਫਿਰ ਉਹ ਆਕੜ ਜਿਹੀ ਨਾ ਵਿਖਾਓ ਲੀਡਰਾਂ ਵਾਲੀ, ਫਿਰ ਮਜ਼ਾ ਹੈ। ਫਿਰ ਕੁਛ ਨਹੀਂ ਸਿਆਸਤ ਵਿਗਾੜ ਸਕਦੀ, ਨਾ ਇਨਸਾਨ ਦਾ ਨਾ ਇਨਸਾਨੀਅਤ ਦਾ।
ਇੱਥੋਂ ਪੰਜਾਬ ਤੋਂ ਚੋਣ ਲੜਨ ਦਾ ਫੈਸਲਾ ਦਿੱਲੀ ਤੋਂ ਬਾਅਦ ਤੁਹਾਡਾ ਸੀ ਜਾਂ ਪਾਰਟੀ ਦਾ?
ਸਾਡੀ ਪਾਰਟੀ ਹੀ ਕਰਦੀ ਹੈ ਫੈਸਲੇ। ਬੀਜੇਪੀ ਬਹੁਤ ਪ੍ਰੋਫੈਸ਼ਨਲ ਪਾਰਟੀ ਹੈ ਔਰ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਹੈ, ਇਹੀ ਫੈਸਲਾ ਕਰਦੀ ਹੈ ਕਿਹਨੂੰ ਕਿੱਥੋਂ ਲੜਾਉਣਾ, ਕੀ ਕਰਨਾ, ਕਿਵੇਂ ਕਰਨਾ।
ਪਰ ਜਿਵੇਂ ਜੇ ਇਕੱਲੇ ਪੰਜਾਬ ਦੀ ਗੱਲ ਕਰ ਲਈਏ ਜਾਂ ਹਰਿਆਣਾ 'ਚ ਵੀ ਗੱਲ ਕਰ ਲਈਏ, ਜਿਹੜਾ ਵੱਡਾ ਮੁੱਦਾ ਹੈ ਬੀਜੇਪੀ ਦੇ ਉਮੀਦਵਾਰਾਂ ਦੇ ਨਾਲ ਜਾਂ ਬੀਜੇਪੀ ਸਰਕਾਰ ਦੇ ਨਾਲ ਪਿਛਲੇ ਲੰਮੇ ਸਮੇਂ ਤੋਂ, ਉਹ ਕਿਸਾਨੀ ਮੰਗਾਂ ਦਾ। ਜੇ ਤੁਸੀਂ ਪੰਜਾਬ 'ਚੋਂ, ਤੁਸੀਂ ਬਹੁਤ ਸਾਰੀ ਇੰਟਰਵਿਊ 'ਚ ਕਿਹਾ ਹੈ ਕਿ ਮੈਂ ਕਿਸਾਨ ਦਾ ਪੁੱਤਰ ਹਾਂ, ਤੁਸੀਂ ਖੁਦ ਕਿਸਾਨੀ ਕਰਦੇ ਰਹੇ ਹੋ, ਸਾਰਾ ਕੁਝ ਕਰਦੇ ਰਹੇ ਹੋ। ਸੋ ਉਹ ਮਸਲੇ ਜਦੋਂ ਸਰਕਾਰ ਦੁਬਾਰਾ ਬਣਦੀ ਹੈ ਬੀਜੇਪੀ ਦੀ ਔਰ ਤੁਸੀਂ ਜਿੱਤਦੇ ਹੋ, ਤਾਂ ਤੁਹਾਡੀ ਪ੍ਰਾਇਓਰਟੀ ਹੋਏਗੀ, ਪਹਿਲ ਹੋਏਗੀ ਕਿ ਉਹ ਮਸਲੇ ਜਿਹੜੇ ਹੱਲ ਕਰਵਾਏ ਜਾਣ।
ਪਹਿਲੀ ਗੱਲ ਤਾਂ ਮਸਲੇ ਸਾਡੇ ਸਾਰਿਆਂ ਦੇ ਸਾਂਝੇ ਹੀ ਹੈ।
ਜੀ।
ਅਸੀਂ ਪੰਜਾਬੀ ਹਾਂ, ਅਸੀਂ ਇੱਕ ਸਮਾਜ ਹਾਂ, ਹਿੰਦੂ ਸਿੱਖ ਮੁਸਲਿਮ ਬਾਅਦ 'ਚ, ਪਹਿਲਾਂ ਅਸੀਂ ਪੰਜਾਬੀ ਹਾਂ। ਸਾਡੀ ਮਾਂ ਬੋਲੀ ਇੱਕ, ਪਹਿਰਾਵਾ ਇੱਕ, ਸੁਭਾਅ ਇੱਕ, ਅਤੇ ਦੁੱਖ ਸੁੱਖ ਵੀ ਸਾਡੇ ਸਾਂਝੇ ਹੋਣੇ ਚਾਹੀਦੇ ਆ। ਸਾਡੇ ਹਕੂਕ ਵੀ ਜੇ ਇੱਕ ਧਿਰ ਲੜਦੀ ਹੈ, ਸਾਨੂੰ ਸਪੋਰਟ ਕਰਨਾ ਚਾਹੀਦਾ, ਪਰ ਉਹ ਜਾਇਜ਼ ਹੋਣਾ ਚਾਹੀਦਾ।
ਕਿੰਨਾ ਕੁ ਬੁਰਾ ਲੱਗਦਾ ਹੈ ਜਾਂ ਦਿਲ ਨੂੰ ਠੇਸ ਪਹੁੰਚਦੀ ਹੈ ਜਦੋਂ ਵਿਰੋਧਤਾ ਹੁੰਦੀ ਹੈ ਕਿਤੇ?
ਮੈਨੂੰ ਕਦੀ ਬੁਰਾ ਨਹੀਂ ਲੱਗਾ, ਕਦੀ ਕਦੀ ਉਦਾਸ ਹੋ ਜਾਂਦਾ ਸ਼ਬਦਾਂ ਤੋਂ। ਜਿਹੜੇ ਸ਼ਬਦ ਹੈ, ਭਾਸ਼ਾ ਆ, ਉਹ ਅਸੱਭਿਅਕ ਨਹੀਂ ਹੋਣੀ ਚਾਹੀਦੀ। ਇੱਦਾਂ ਨਾ ਲੱਗੇ ਕਿ ਇਹ ਯਾਰ ਕਿੱਥੋਂ ਆਏ ਲੋਕ ਹੈ, ਇੰਨਾ ਭੈੜਾ ਬੋਲਦੇ। ਸੋਹਣਾ ਬੋਲਣਾ ਚਾਹੀਦਾ। ਸਵਾਲ ਕਰੋ, ਸਵਾਲਾਂ ਦੇ ਜਵਾਬ, ਸਵਾਲ ਵੀ ਠਰਮੇ ਨਾ ਕਰੋ, ਜਵਾਬ ਵੀ ਤਾਂ ਠਰਮੇ ਨਾ ਲਓ। ਅਤੇ ਫਿਰ ਭਾਸ਼ਾ ਜਿਹੜੀ ਆ ਉਹ ਉਹਦੇ ਤੋਂ ਇਹ ਝਲਕਣਾ ਚਾਹੀਦਾ ਕਿ ਅਸੀਂ ਗੁਰੂ ਵਾਲੇ ਹਾਂ ਜਾਂ ਅਸੀਂ ਪੰਜਾਬੀ ਹਾਂ ਜਾਂ ਅੱਛੇ ਇਨਸਾਨ ਹੀ ਲਾ ਲਓ। ਬੁਰਾ ਬੋਲੋਗੇ ਬੁਰਾ ਹੀ ਲੱਗੇਗਾ ਨਾ।
ਕਦੇ ਸਿਆਸਤ ਤੋਂ ਜਾਂ ਇਸ ਤਰ੍ਹਾਂ ਦੀਆਂ ਜਦੋਂ ਗਤੀਵਿਧੀਆਂ ਹੁੰਦੀਆਂ ਨੇ ਜਾਂ ਭਾਸ਼ਾ ਜਿੱਥੇ ਸੱਭਿਅਕ ਤੁਹਾਨੂੰ ਨਹੀਂ ਲੱਗਦੀ, ਤਾਂ ਤੁਸੀਂ ਹਤਾਸ਼ ਹੁੰਦੇ ਹੋ ਕਿ ਮੈਂ ਕਿਹੜੇ ਪਾਸੇ ਆ ਗਿਆ, ਮੈਂ ਕਲਾਕਾਰ ਹੀ ਠੀਕ ਸੀ, ਲੋਕ ਮਿਲਣ ਨੂੰ ਤਰਸਦੇ ਸੀ, ਫੋਟੋਆਂ ਖਿਚਾਉਣ ਨੂੰ ਤਰਸਦੇ ਸੀ?
ਨਹੀਂ, ਕੋਈ ਨਹੀਂ, ਤੇਰੀ ਇਹ ਵੀ ਮਿਹਰਬਾਨੀ, ਤੇਰੀ ਉਹ ਵੀ ਮਿਹਰਬਾਨੀ, ਰਾਜ ਕਰਾਵੇਂ ਤਾਂ ਤੇਰੀ ਉਪਮਾ, ਜੇ ਭੀਖ ਮੰਗਾਏ ਤਾਂ ਕਿਆ ਘਟ ਜਾਏ। ਫਿਰ ਕਿਹੜਾ ਮੈਂ ਦਾਤੇ ਦਾ ਦਰਵਾਜ਼ਾ ਛੱਡ ਦੇਣਾ। ਹਜ਼ੂਰ ਫਰਮਾਉਂਦੇ ਹਨ ਸਨ ਕਿ ਫਿਰ ਕਿਹੜਾ ਮੈਂ ਦਾਤੇ ਦਾ ਦਰਵਾਜ਼ਾ ਛੱਡ ਦੇਣਾ।
Hansraj Hans ਬਤੌਰ ਸਿਆਸਤਦਾਨ ਜ਼ਿਆਦਾ ਸੰਤੁਸ਼ਟ ਨੇ ਜਾਂ ਬਤੌਰ ਕਲਾਕਾਰ ਜ਼ਿਆਦਾ ਸਕੂਨ 'ਚ ਸੀ?
ਮੈਂ ਸਕੂਨ 'ਚ ਹੀ ਰਹਿੰਦਾ। ਇਹ ਇਹ ਵਹਿਮ ਹੀ ਹੈ ਬੰਦੇ ਨੂੰ ਕਿ ਆਹ ਕੰਮ ਕਰੋ ਤਾਂ ਜ਼ਿਆਦਾ ਸਕੂਨ ਹੈ, ਆਹ ਕੰਮ ਕਰੋ ਤਾਂ ਸਕੂਨ ਨਹੀਂ ਹੈ। ਤੁਸੀਂ ਆਪਣੇ ਆਪ ਨੂੰ, ਸਮੇਂ ਨੂੰ ਚੈਨਲਾਈਜ਼ ਕਰ ਲਓ, ਚੈਨਲਾਈਜ਼ ਕਰ ਲਓ, ਜੋਬ ਆਪਣੀ ਨੂੰ ਸਮਝ ਲਓ, ਓਨੈਸਟਲੀ ਕਰਦੇ ਰਹੋ। ਬੇਚੈਨੀ ਕਾਹਦੀ? ਬੇਚੈਨੀ ਤਾਂ ਹੈ ਜੇ ਲੋਕਾਂ ਨੂੰ ਬੇਵਕੂਫ ਬਣਾਓਗੇ, ਝੂਠ ਬੋਲੋਗੇ, ਫਿਰ ਕੰਮ ਨਾ ਹੋਏ, ਫਿਰ ਉਹ ਗਾਲਾਂ ਕੱਢਣਗੇ। ਫਿਰ ਨਹੀਂ, ਆਪਣਾ ਜਿੰਨਾ ਕੁ ਕਰ ਸਕਦੇ ਆ ਓਨਾ ਕੁ ਬੋਲੋ।
ਤੁਹਾਨੂੰ ਫਰੀਦਕੋਟ ਦੇ ਵਿੱਚ, ਕਿਉਂਕਿ ਇੱਥੇ ਵਿਚਰਦਿਆਂ ਨੂੰ ਕਾਫੀ ਟਾਈਮ ਹੋ ਗਿਆ, ਤੁਹਾਨੂੰ ਕਿਹੜੀਆਂ-ਕਿਹੜੀਆਂ ਮੁੱਖ ਸਮੱਸਿਆਵਾਂ ਜਿਹੜੀਆਂ ਤੁਹਾਨੂੰ ਲੱਗਦੀਆਂ ਨੇ ਕਿ ਤੁਸੀਂ ਸਰਕਾਰ ਬਣਨ ਤੋਂ ਬਾਅਦ ਵੀ ਇਸ ਪਾਸੇ ਧਿਆਨ ਨਹੀਂ ਦਿੱਤਾ, ਮੈਂ ਆਹ ਚੀਜ਼ਾਂ ਹੱਲ ਕਰਵਾਵਾਂਗਾ?
ਜਿਸ ਲੈਵਲ ਦਾ ਇੰਟਰਨਲ ਔਰ ਬਾਹਰ ਵੀ ਇਨਫਰਾਸਟਰਕਚਰ ਹੋਣਾ ਚਾਹੀਦਾ, ਉਹ ਨਹੀਂ ਹੈ। ਈਵਨ ਬੇਸਿਕ ਜੇ ਸੀਵਰੇਜ ਨਹੀਂ ਹੈ ਪ੍ਰੋਪਰ, ਉਸ ਤੋਂ ਬਾਅਦ ਕੋਈ ਚੱਜ ਦੀ ਹੌਸਪੀਟਲ ਨਹੀਂ ਹੈ। ਬੰਦਾ ਮੋਗੇ ਤਾਈਂ ਜਾਂਦਾ ਰਹਿ ਜਾਂਦਾ, ਜਾਂ ਡੀ ਐਮ ਸੀ ਜਾਂਦਾ ਤਾਂ ਵੈਸੇ ਹੀ ਕੰਮ ਖਰਾਬ ਹੋ ਜਾਂਦਾ। ਅਤੇ ਫਰੀਦਕੋਟ ਉਹ ਸ਼ਹਿਰ ਹੈ ਜਿੱਥੋਂ ਇੰਨੇ ਸੀ ਐਮ ਬਣੇ, ਰਾਸ਼ਟਰਪਤੀ ਬਣੇ।
ਐਡੇ ਐਡੇ ਲੋਕ ਯਾਨੀ ਇਸ ਇਸ ਕਨਸਟੀਚੁਐਂਸੀ 'ਚੋਂ ਬਣੇ, ਕੰਮ ਕਿਉਂ ਨਹੀਂ ਹੋਇਆ ਇਹ ਸਮਝ ਤੋਂ ਬਾਹਰ ਹੈ।
ਹੂੰ
ਬਹੁਤ ਸਾਰੇ ਕੰਮ ਕਰਨੇ ਆ, ਬਹੁਤ ਜ਼ਿਆਦਾ ਕੰਮ ਕਰਨੇ ਪੈਣੇ।
ਤੁਹਾਡੇ ਸਾਹਮਣੇ ਜਿਹੜੇ ਚੋਣਾਂ ਲੜ ਰਹੇ ਨੇ ਜਾਂ ਜਿਹੜੇ ਮੌਜੂਦਾ ਐਮਪੀ ਸੀ ਮੁਹੰਮਦ ਸਦੀਕ, ਉਹ ਵੀ ਕਲਾਕਾਰ ਸਨ। ਆਮ ਆਦਮੀ ਪਾਰਟੀ ਵੱਲੋਂ ਵੀ ਜਿਹੜੇ ਚੋਣ ਲੜ ਰਹੇ ਨੇ ਉਹ ਵੀ ਕਲਾਕਾਰ ਨੇ ਅਤੇ ਤੁਸੀਂ ਵੀ ਕਲਾਕਾਰ ਹੋ। ਸੋ ਜਦੋਂ ਹਲਕੇ ਦੇ ਵਿੱਚ ਜਾਂਦੇ ਹੋ, ਜਦੋਂ ਭਾਸ਼ਣ ਦਿੰਦੇ ਹੋ, ਉਦੋਂ ਇੱਕ ਦੂਜੇ ਦੇ ਖਿਲਾਫ ਬੋਲਣ ਨੂੰ ਕੀ ਹੁੰਦਾ?
ਨਹੀਂ, ਵਿਚਾਰ ਧਾਰਾ ਜਿਹੜੀ ਹਰ ਪਾਰਟੀ ਦੀ ਅਲੱਗ-ਅਲੱਗ ਹੈ। ਇਸ ਤਰ੍ਹਾਂ ਆਪਣੀ ਪਾਰਟੀ ਦੀ ਗੱਲ ਕਰਨੀ ਹੁੰਦੀ, ਸਾਡਾ ਕਿਹੜਾ ਕੋਈ ਜ਼ਾਤੀ ਕੋਈ ਅਸੀਂ ਦੱਸਣਾ, ਅਤੇ ਇਸ ਕਰਕੇ ਸਾਨੂੰ ਲੋੜ ਨਹੀਂ ਹੈ ਇੱਕ ਦੂਜੇ ਨੂੰ ਬੁਰਾ ਬੋਲਣ ਦੀ। ਮੈਂ ਕੀ ਕਰ ਸਕਦਾ ਹਾਂ ਜਾਂ ਮੇਰੀ ਪਾਰਟੀ ਕੀ ਕਰ ਸਕਦੀ ਹੈ, ਮੈਂ ਇਹ ਦੱਸਦਾ ਕਿ ਜਿਹੜੀ ਪਾਰਟੀ ਦੀ ਸੈਂਟਰ ਵਿੱਚ ਸਰਕਾਰ ਹੋਵੇ, ਅਗਰ ਉਸੇ ਪਾਰਟੀ ਦਾ ਐਮਪੀ ਹੋਵੇ ਤਾਂ ਫਿਰ ਵਿਦਆਊਟ ਐਨੀ ਡਿਲੇ ਕੰਮ ਇੰਜ ਹੁੰਦੇ ਆ, ਬਿਲਕੁਲ ਇੱਕਦਮ ਕੰਮ ਸਟਾਰਟ ਕਰ ਦਿਆ।
ਹੂੰ
ਦੂਸਰੇ ਬੰਦੇ ਨੇ ਮੰਗਣ ਮੁੰਗਣ ਜਾਣਾ ਦੂਸਰੀ ਪਾਰਟੀ ਕੋਲ, ਥੋੜ੍ਹਾ ਬਹੁਤਾ ਹੈਜੀਟੇਟ ਵੀ ਕਰਦਾ, ਨਹੀਂ ਵੀ ਪਤਾ ਹੁੰਦਾ, ਅਤੇ ਉਹ ਫਿਰ ਇੱਦਾਂ ਹੀ ਵਕਤ ਲੰਘ ਜਾਂਦਾ। ਫਿਰ ਲੋਕੀ ਬਾਅਦ 'ਚ ਚੰਗਾ ਬੁਰਾ ਭੈੜਾ ਬੋਲਦੇ ਨੇ।
ਬੀਜੇਪੀ 'ਤੇ ਇਹ ਵੀ ਦੋਸ਼ ਲੱਗਦੇ ਨੇ ਕਿ ਘੱਟ ਗਿਣਤੀਆਂ ਦੇ ਵਿਰੋਧੀ ਪਾਰਟੀ ਹੈ।
ਨਹੀਂ ਨਹੀਂ, ਐਸੀ ਕੋਈ ਗੱਲ ਨਹੀਂ। ਘੱਟ ਗਿਣਤੀਆਂ ਦੇ ਸਿੱਖਾਂ ਦੇ ਹੁਣ ਦੇਖੋ ਕਿੰਨੇ ਮਿਨਿਸਟਰ ਹੈ, ਲਾਅ ਮਿਨਿਸਟਰ ਦਲਿਤਾਂ ਦਾ ਹੈ। ਉੱਥੇ ਐਵੇਂ ਵਹਿਮ ਪਾਇਆ ਕੁਛ ਲੋਕ ਹੈ, ਉਹ ਚਾਹੁੰਦੇ ਆ ਕਿ ਵਹਿਮ ਪਾ ਕੇ ਪੰਜਾਬ ਨੂੰ ਪਤਾ ਨਹੀਂ ਖਤਮ ਕਰਨਾ ਚਾਹੁੰਦੇ ਆ। I don't know. ਹੁਣ ਇੰਨਾ ਥੱਲੇ ਤੇ ਚਲੇ ਗਿਆ, ਹੋਰ ਕੀ ਚਾਹੀਦਾ? ਪਾਣੀ ਦਾ ਲੈਵਲ ਕੀ ਹੋ ਗਿਆ, ਪਾਣੀ ਕਿਸ ਟਾਈਪ ਦਾ ਹੈ, ਪਾਣੀ ਦੀ ਕੁਆਲਿਟੀ ਕੀ ਰਹਿ ਗਈ ਹੈ, ਫਸਲਾਂ ਕਿਸ ਕਿਸਮ ਦੀਆਂ ਹੋਣੀਆਂ ਚਾਹੀਦੀਆਂ ਸੀ, ਔਰ ਬੱਚੇ ਕਿੰਨੇ ਫਰਸਟ੍ਰੇਟਡ ਨੇ। ਜੇ ਬੱਚਿਆਂ ਨੂੰ ਜੋਬ ਮਿਲ ਜਾਏ, ਡਿਗਰੀ ਕਰਦਿਆਂ ਕਰਦਿਆਂ ਹੀ ਉਹਨਾਂ ਦਾ ਕਰੀਅਰ ਬਣ ਜਾਏ ਅਤੇ ਉਹ ਇੱਧਰ ਉੱਧਰ ਨਾ ਭਟਕਣ। ਬੱਚੇ ਬੜੇ ਪਿਆਰੇ ਆ, ਲੇਕਿਨ ਮਜਬੂਰੀ ਫਿਰ ਜਦੋਂ ਫਰਸਟ੍ਰੇਸ਼ਨ ਹੁੰਦੀ ਹੈ, ਪਰੇਸ਼ਾਨੀ ਹੁੰਦੀ ਹੈ, ਫਿਰ ਕੁਛ ਐਸੀਆਂ ਚੀਜ਼ਾਂ ਦਾ ਸੇਵਨ ਵੀ ਕਰਦਾ ਜਿਹੜੇ ਜ਼ਿੰਦਗੀ ਲਈ ਵੀ ਖਤਰਾ ਨੇ, ਮਾਸ਼ਰੇ ਲਈ ਵੀ ਖਤਰਾ, ਮਾਂ ਪਿਓ ਲਈ, ਭੈਣ ਭਰਾਵਾਂ ਲਈ ਕਿੰਨਾ ਸਦਮੇ ਵਾਲਾ ਗੱਲ ਹੁੰਦੀ।
ਜਦੋਂ ਤੁਸੀਂ ਪੰਜ ਸਾਲ ਦਿੱਲੀ 'ਚ ਐਮਪੀ ਰਹੇ ਹੋ, ਤੁਹਾਡੇ ਹਲਕੇ ਦੇ ਵਿੱਚ ਵੱਡੇ ਕਿਹੜੇ ਕਿਹੜੇ ਕੰਮ ਸੀ ਜਿਹੜੇ ਤੁਸੀਂ ਕਰਵਾਏ ਨੇ?
ਬਹੁਤ ਵੱਡੇ ਕੰਮ, ਬੜੇ ਵਧੀਆ ਕੰਮ। ਇੱਕ ਤਾਂ ਪੰਜਾਬੀਆਂ ਲਈ ਗਿਫਟ ਹੈ ਜਿਹੜਾ you are to ਬਣਿਆ, ਉਹ ਦਿੱਲੀਓਂ ਬਾਹਰੋਂ ਹੀ ਏਅਰਪੋਰਟ 'ਤੇ ਚੱਲ ਜਾ ਕਰਨਾ, ਕਾਫੀ ਸਮਾਂ ਬਚ ਜਾਇਆ ਕਰੇਗਾ traffic the.
ਜੀ।
You are to ਸਿੰਘੂ ਬਾਰਡਰ ਕ੍ਰਾਸ ਕਰਦੇ ਨਰੇਲਾ। ਹੋਰ ਹਸਪੀਟਲ ਉਹ ਆ ਜਿਹੜੇ ਇੰਡੀਆ 'ਚ ਦੋ ਹੀ ਆ, ਇੱਕ ਮੇਰੇ ਇਲਾਕੇ 'ਚ ਹੈ, ਇੱਕ ਕਿਸੇ ਹੋਰ ਸਟੇਟ 'ਚ ਹੈ। ਉਹ ਪ੍ਰਧਾਨ ਮੰਤਰੀ ਸਾਹਿਬ ਨੇ ਖੁਦ ਉਦਘਾਟਨ ਕੀਤਾ ਸੀ। ਮੈਂ ਤਾਂ ਵੱਡਾ ਹੀ ਸੋਚਦਾ, ਵੱਡੇ ਕੰਮ, ਛੋਟੇ ਛੋਟੇ ਤਾਂ ਹੈ ਹੀ ਆ ਬਹੁਤ।
ਇਸ ਤਰ੍ਹਾਂ ਦੀ ਪਲਾਨਿੰਗ ਤੁਹਾਡੇ ਇੱਥੇ ਹੈ? ਕਿਉਂਕਿ ਜਿਹੜਾ ਮਾਲਵਾ ਇਲਾਕਾ ਹੈ, ਚਾਹੇ ਉਹ ਫਰੀਦਕੋਟ ਦੇ ਪਿੰਡ ਹੋਣ, ਫਿਰੋਜ਼ਪੁਰ ਦੇ ਪਿੰਡ ਹੋਣ, ਇੱਕ ਤਾਂ ਨੇੜੇ ਬਾਰਡਰ ਵੀ ਲੱਗ ਜਾਂਦਾ ਔਰ ਇਹ ਕੈਂਸਰ ਬੈਲਟ ਬਣਦੀ ਜਾ ਰਹੀ ਹੈ। ਬਹੁਤ ਸਾਰੇ ਪਿੰਡਾਂ 'ਚੋਂ ਪਾਣੀ ਦੀ ਤੁਸੀਂ ਆਪ ਹੀ ਗੱਲ ਕੀਤੀ ਹੈ, ਪਾਣੀ ਤਾਂ ਬਹੁਤ ਨੀਵੇਂ ਪੱਧਰ 'ਤੇ ਚਲਾ ਗਿਆ, ਦੂਜਾ ਪੀਣ ਯੋਗ ਹੈ ਨਹੀਂ।
ਪੀਣ ਯੋਗ ਨਹੀਂ ਹੈ।
ਉਹਦੇ ਲਈ ਤੁਹਾਡੇ ਮਤਲਬ ਕੀ ਕੀ ਪਲਾਨਿੰਗ ਹੈ ਤੁਹਾਡੀ?
ਹਰ ਚੀਜ਼ ਦਾ ਇਲਾਜ ਹੈ ਜੇ ਕੀਤਾ ਜਾਵੇ ਸੀਰੀਅਸਲੀ। ਲੋੜ ਇਹ ਹੈ ਹੁਣ ਯਕੀਨ ਕਰਨ ਲੋਕੀ, ਪਾਰਟੀ 'ਤੇ ਵੀ, ਪਾਰਟੀ ਦੇ ਨੁਮਾਇੰਦੇ 'ਤੇ ਵੀ, ਪਾਰਟੀ ਦੇ ਲੀਡਰ 'ਤੇ ਵੀ, ਅਤੇ ਇੱਕ ਵਾਰੀ ਯਕੀਨ ਕਰ ਲੈਣ ਅਤੇ ਸਾਰਾ ਕੁਛ ਠੀਕ ਹੋ ਜਾਏਗਾ। ਇਸ ਤੋਂ ਵੱਡੀ ਤ੍ਰਾਸਦੀ ਕੀ ਹੋ ਸਕਦੀ? ਇੱਥੋਂ ਕੈਂਸਰ ਟ੍ਰੇਨ, ਟ੍ਰੇਨ ਦਾ ਨਾਂ ਕੈਂਸਰ ਟ੍ਰੇਨ ਰੱਖਿਆ। ਸਾਰਾ ਕੁਛ ਹੋ ਸਕਦਾ, ਵਾਟਰ ਪਿਉਰੀਫਾਈ ਹੋ ਸਕਦਾ, ਹੋਰ ਚੀਜ਼ਾਂ ਫੈਸਿਲਿਟੀਜ਼ ਨੇ, ਕੋਈ ਮੈਡੀਸਨ ਨੂੰ ਲੈ ਕੇ, ਐਜੂਕੇਸ਼ਨ ਨੂੰ ਲੈ ਕੇ ਬਹੁਤ ਕੁਛ ਹੈ ਹੋਣ ਵਾਲਾ ਹੈ।
ਵਿਰੋਧੀ ਪਾਰਟੀਆਂ ਇਹ ਕਹਿੰਦੀਆਂ ਨੇ ਕਿ
ਪੱਕੇ ਬਣਾ ਕੇ ਦੇ ਰਿਹਾ, ਹੋਰ ਉਹ ਕੀ ਕੀ ਕਰਨ ਕੀ ਕਰਨ।
ਕਿ ਇਹ ਸਕੀਮਾਂ ਸਾਰੇ ਦੇਸ਼ ਲਈ ਹੋ ਗਈਆਂ। ਮੇਰਾ ਸਵਾਲ ਇਹ ਸੀ ਕਿ ਜੀ ਬਿਲ ਬਿਲਕੁਲ ਪੰਜਾਬ ਦੇਸ਼ ਦੇ ਅੰਦਰ ਹੈ, ਮਤਲਬ ਪੰਜਾਬ ਨੂੰ ਉਹ ਕਿਸ ਤਰ੍ਹਾਂ ਦੇਖਦੇ ਆ ਕਿ ਪੰਜਾਬ ਲਈ ਉਹਨਾਂ ਦੀ ਪਲਾਨਿੰਗ ਕੀ ਹੈ?
ਦੇਸ਼ ਪੰਜਾਬ ਤੋਂ ਦੇਸ਼ ਤੋਂ ਬਾਹਰ ਹੈ। ਪੰਜਾਬ ਲਈ ਬਹੁਤ ਸ਼ਾਨਦਾਰ ਪਲਾਨਿੰਗ ਹੈ। ਥੋੜ੍ਹਾ ਪੰਜਾਬ ਵੀ ਪਲਾਨਿੰਗ ਕਰੇ, ਉਹਨਾਂ 'ਤੇ ਯਕੀਨ ਕਰੇ, ਸਪੋਰਟ ਕਰੇ।
ਕਦੇ ਹੋਈ ਇਸ ਬਾਰੇ ਡਿਸਕਸ?
ਹਾਂ, ਡਿਸਕਸ ਕਰਕੇ ਆਇਆ ਜੀ, ਡਿਸਕਸ ਕਰਕੇ ਆਇਆ ਮੈਂ। ਮੈਂ ਐਮ ਪੀ ਬਣਨ ਥੋੜ੍ਹੀ ਆਇਆ, ਮੈਂ ਇੱਕ ਮੈਸੇਂਜਰ ਬਣਾਂਗਾ, ਸੁਨਾ ਸਨੇਹਗੀਰ, ਰਾਹਗੀਰ। ਰਸਤਾ ਛੋਟਾ ਕਰਾਂਗਾ, ਗੈਪ ਛੋਟਾ ਕਰਾਂਗਾ। ਦਿੱਲੀ ਦੂਰ ਅਸਤ ਨਹੀਂ ਕਿਆ ਕਰਨਗੇ, ਦਿੱਲੀ ਨਜ਼ਦੀਕ ਕਿਆ ਕਰਨਗੇ। ਅਤੇ ਸੁਨੇਹਾ ਦਿਆ ਕਰਾਂਗਾ ਉਹਨਾਂ ਨੂੰ ਕਿ ਪੰਜਾਬੀਆਂ ਦੀ ਆਹ ਪ੍ਰੋਬਲਮ ਹੈ, ਇਹਨੂੰ ਇਮੀਡੀਏਟਲੀ ਹੱਲ ਕਰੋ, ਔਰ ਕਰਨਗੇ। ਉਹਨਾਂ ਨੇ ਪ੍ਰੋਮਿਸ ਕੀਤਾ, ਉਹਨਾਂ ਦੀ ਇੱਛਾ ਹੈ।
ਦਿੱਲੀ ਵੀ ਤੁਸੀਂ ਪੰਜ ਸਾਲ ਸਿਆਸਤ ਕਰ ਲਈ, ਸੋ ਦਿੱਲੀ ਦੇ ਵਿੱਚ ਸਿਆਸਤ ਕਰਨ ਦਾ ਤੇ ਪੰਜਾਬ 'ਚ ਸਿਆਸਤ ਕਰਨ ਦਾ ਕੀ ਫਰਕ ਹੈ?
ਅਜੇ ਤਾਂ ਆਏ ਹਾਂ ਪੰਜਾਬ 'ਚ, ਦੇਖਦੇ ਹਾਂ।
ਪਿੰਡਾਂ 'ਚ ਵਿਚਰ ਰਹੇ ਹੋ, ਲੋਕਾਂ ਕੋਲੋਂ ਕਿੰਨਾ ਕੁ ਸਹਿਯੋਗ ਮਿਲ ਰਿਹਾ?
ਹਾਂ, ਪਿੰਡਾਂ 'ਚ ਵਿਚਰ ਇੱਥੇ ਬਹੁਤ ਬਹੁਤ ਅੱਛਾ, ਲਾਜਵਾਬ।
ਕੈਂਸਰ ਡਰੇਨ ਦੀ ਤੁਸੀਂ ਗੱਲ ਕੀਤੀ ਹੈ, ਪਾਣੀ ਵੀ ਥੱਲੇ ਜਾ ਰਿਹਾ ਹੈ ਔਰ ਉਸ ਤੋਂ ਬਾਅਦ ਪੰਜਾਬ ਬਾਰਡਰ ਸਟੇਟ ਹੈ। ਜੇ ਗੁਜਰਾਤ ਤੋਂ ਜਾਂ ਹੋਰ ਸੂਬਿਆਂ ਤੋਂ ਸਮੁੰਦਰ ਦੇ ਰਸਤੇ ਜਿਹੜਾ ਵਪਾਰ ਹੁੰਦਾ ਹੈ, ਔਰ ਬਹੁਤ ਸਾਰੇ ਲੀਡਰਾਂ ਦੀ ਇਹ ਮੰਗ ਹੈ, ਇਹ ਕਹਿਣਾ ਵੀ ਹੈ ਕਿ ਪੰਜਾਬ ਦੇ ਰਾਹੀਂ ਸੜਕੀ ਵਪਾਰ ਹੈ ਜਿਹੜਾ ਪਾਕਿਸਤਾਨ ਰਾਹੀਂ ਜਿਹੜਾ ਆਦਾਨ ਪ੍ਰਦਾਨ ਹੋਵੇ, ਤਾਂ ਕਿ ਜਿਹੜੇ ਪੰਜਾਬ ਦੇ ਕਿਸਾਨ ਨੇ ਉਹਨਾਂ ਨੂੰ ਵੀ ਮਤਲਬ ਵਿੱਤੀ ਤੌਰ 'ਤੇ ਫਾਇਦਾ ਹੋ ਸਕੇ। ਕੀ ਤੁਸੀਂ ਇਸ ਚੀਜ਼ ਦੀ ਪਲਾਨਿੰਗ ਕਰੋਗੇ? ਤੁਹਾਡੇ ਧਿਆਨ 'ਚ ਹੈ?
ਬਕਾਇਦਾ ਕਰਾਂਗਾ ਪਲੈਨਿੰਗ। ਸਭ ਤੋਂ ਪਹਿਲਾਂ ਮੈਂ ਮਜ਼ਦੂਰਾਂ ਲਈ ਵੀ ਸੋਚੂੰਗਾ, ਪੱਲੇਦਾਰਾਂ ਲਈ ਸੋਚਾਂਗਾ, ਰੇਹੜੇ ਵਾਲਿਆਂ ਲਈ ਸੋਚਾਂਗਾ, ਫਿਰ ਕਿਸਾਨ ਤਾਂ ਲਈ ਤਾਂ ਚਲੋ ਉਹ ਆਪ ਵੀ ਸੋਚਦੇ ਆ, ਸਰਕਾਰ ਵੀ ਸੋਚੇਗੀ। ਮੇਰਾ ਵਰਗਾ ਬੰਦਾ ਤਾਂ ਸੋਚੇਗਾ, ਇਹ ਹਿੱਸਾ ਹੈ ਅਸੀਂ ਕਿਸਾਨਾਂ ਦਾ, ਸੇਵਾਦਾਰ ਹੈ ਅਸੀਂ ਕਿਸਾਨਾਂ ਦੇ। ਲੇਕਿਨ ਮਜ਼ਦੂਰ ਲਈ ਕਿਹੜਾ ਗੱਲ ਸੋਚੇਗਾ? ਅੰਦੋਲਨ ਹੋਵੇ, ਕੋਈ ਹੋਵੇ, ਇਹ ਆਪਣੇ ਲਈ ਤਾਂ ਲੜ ਹੀ ਨਹੀਂ ਸਕਦੇ। ਦੋ ਦਿਨ ਨਹੀਂ ਮਜ਼ਦੂਰ ਚਲਾ ਸਕਦਾ ਅੰਦੋਲਨ, ਨਾ ਮਜ਼ਦੂਰ ਦੇ ਅੰਦੋਲਨ ਤੇ ਕੋਈ ਜਾਂਦਾ ਹੀ ਆ ਪੋਲੀਟੀਸ਼ੀਅਨ। ਜਿੱਥੇ ਜਿੰਨਾ ਮਤਲਬ I don't know, ਉਹਨਾਂ ਲਈ ਫਾਈਟ ਕਰਾਂਗਾ ਮੈਂ ਜਿਹੜੇ ਰੋਟੀ ਪਾਣੀ ਤੋਂ ਤਰਸਦੇ ਆ ਔਰ ਦਿਹਾੜੀ ਨਹੀਂ ਪੂਰੀ ਮਿਲਦੀ।
ਮਜ਼ਦੂਰਾਂ ਲਈ, ਉਹਨਾਂ ਲਈ ਕੀ ਕੀ ਪਲਾਨਿੰਗ ਨੇ ਤੁਹਾਡੇ ਜ਼ਿਹਨ 'ਚ?
ਬਹੁਤ ਪਲੈਨਿੰਗ ਦੱਸ ਕਰਾਂਗੇ, ਪਹਿਲਾਂ ਹੀ ਪਲੈਨਿੰਗ ਦੱਸੀ ਜਾਵਾਂ ਮੈਂ। ਮੈਂ ਉਹ ਤਾਂ ਹੈ ਨਹੀਂ ਕਹੂੰਗਾ ਜੀ ਮੈਂ ਸ਼ਹਿਰ ਨੂੰ ਕੈਲੀਫੋਰਨੀਆ ਆਫ ਪੈਰਿਸ ਬਣਾ ਦਊਂਗਾ ਜੀ। ਉਹ ਮੈਂ ਸ਼ੇਖ ਚਿੱਲੀ ਵਾਂਗ ਨਹੀਂ ਗੱਲਾਂ ਕਰਦਾ। ਕਰਦੇ ਜਾਵਾਂਗੇ, ਦੱਸਦੇ ਜਾਵਾਂਗੇ, ਕਰਦੇ ਜਾਵਾਂਗੇ, ਦੱਸਦੇ ਜਾਵਾਂਗੇ, ਲੇਕਿਨ ਉਹਨਾਂ ਦੀ ਸੁਣਾਂਗੇ ਜਿਨ੍ਹਾਂ ਦੀ ਅੱਜ ਤਾਈਂ ਸੁਣੀ ਨਹੀਂ ਗਈ। ਪਹਿਲਾਂ ਪ੍ਰਾਇਓਰਿਟੀ ਉਹਨਾਂ ਲਈ ਹੋਏਗੀ,
ਬੀਜੇਪੀ ਤੇ ਅਕਾਲੀ ਦਲ ਦੀ ਸਾਂਝ ਰਹੀ ਹੈ, ਇਸ ਵਾਰੀ ਦੋਵੇਂ ਅੱਡੋ ਅੱਡ ਲੜ ਰਹੇ ਨੇ। ਤੁਹਾਨੂੰ ਲੱਗਦਾ ਹੈ ਕਿ ਚੋਣਾਂ ਤੋਂ ਬਾਅਦ ਬੀਜੇਪੀ ਤੇ ਅਕਾਲੀ ਦਲ ਗੱਠਜੋੜ ਹੋ ਸਕਦਾ?
ਬਾਅਦ ਚ ਤਾਂ ਪਤਾ ਹੀ ਨਹੀਂ ਕੱਲ੍ਹ ਦਾ ਕੀ ਹੋਣਾ। ਫਿਲਹਾਲ ਇੰਡੀਪੈਂਡੈਂਟ ਹੀ ਲੜ ਰਹੇ ਹਾਂ। ਮੇਰਾ ਦਿਲ ਕਰਦਾ ਜਿਹੜੀ ਇੰਡਸਟਰੀ ਆ ਬਹੁਤ ਜ਼ਬਰਦਸਤ ਕਿਸੇ ਜ਼ਮਾਨੇ 'ਚ ਹੁੰਦੀ ਹੋਏਗੀ, ਮਿੱਲਾਂ ਹੁੰਦੀਆਂ ਹੋਣਗੀਆਂ ਇੱਧਰ ਮਾਲ, ਉਹ ਵਾਪਸ ਲਿਆਈ, ਉਹ ਕਿੱਥੇ ਚਲੇ ਗਈਆਂ? ਇੰਡਸਟਰੀ ਕਿਉਂ ਸ਼ਿਫਟ ਹੋ ਗਈ ਹੈ? ਹਿੰਦੂ ਦੱਬਿਆ ਦੱਬਿਆ ਕਿਉਂ ਹੈ? ਉਹਨੂੰ ਮਜ਼ਦੂਰ ਦੱਬਿਆ ਦੱਬਿਆ ਕਿਉਂ ਹੈ? ਕਿਸਾਨ ਕਿਉਂ ਉਹਨੂੰ ਬਾਰਡਰਾਂ 'ਤੇ ਬਹਿਣਾ ਪੈ ਰਿਹਾ? ਇਹ ਸਾਰੇ ਮਸਲੇ ਆਪਣੇ ਸਾਂਝੇ ਆ, ਸਾਂਝੇ ਕਰਕੇ ਲੜਨਾ ਚਾਹੀਦਾ। ਲੇਕਿਨ ਮਜ਼ਦੂਰਾਂ ਨੂੰ ਸਿਰਫ ਯੂਜ਼ ਕੀਤਾ ਜਾਂਦਾ, ਉਹਨਾਂ ਲਈ ਸੋਚਦਾ ਕੋਈ ਨਹੀਂ। ਅਰਬੋਂ ਖਰਬੋਂ ਰੁਪਈਏ, ਕਦੀ ਆ ਕੇ ਦੇਖਿਆ ਮਜ਼ਦੂਰ, ਲੈ ਵੀ ਭਾਈ ਤੂੰ ਗਿਆ ਸੀ ਅੰਦੋਲਨ ਤੇ, ਹੁਣ ਆ ਦੋ ਕੁ ਮਹੀਨੇ ਤੂੰ ਬੈਠ ਕੇ ਇੰਨੇ ਕੁ ਪੈਸੇ ਤੂੰ ਵੀ ਲੈ ਲੈ। ਕਿਸੇ ਨੇ ਦਿੱਤੇ ਪੰਜੀ ਵੀ ਕਦੀ?
ਤੁਸੀਂ ਅਕਾਲੀ ਦਲ 'ਚ ਵੀ ਰਹੇ ਹੋ ਤੇ ਬੀਜੇਪੀ 'ਚ ਵੀ ਹੋ, ਦੋਵਾਂ ਪਾਰਟੀਆਂ ਦੇ ਵਰਕਿੰਗ ਦਾ ਕਿੰਨਾ ਕੁ ਅੰਤਰ ਹੈ?
ਲੋਟ ਆਫ ਜ਼ਮੀਨ ਅਸਮਾਨ ਦਾ। ਬੀਜੇਪੀ ਬਹੁਤ ਪ੍ਰੋਫੈਸ਼ਨਲ ਪਾਰਟੀ ਹੈ, ਕੇਡਰ ਵਾਲੀ ਪਾਰਟੀ ਹੈ, ਸੰਗਠਨਾਤਮਕ ਪਾਰਟੀ ਹੈ, ਡਿਸਿਪਲਿਨਡ ਹੈ। ਹੁਣ ਦੇਖੋ ਨਾ, ਛੇ ਦੇ ਛੇ ਚੇਂਜ ਕਰਤੇ ਉੱਥੇ ਦਿੱਲੀ, ਤਾਂ ਬੜੇ ਖੁਸ਼ੀ ਨਾਲ ਸਾਰਿਆਂ ਨੇ ਕਬੂਲ ਕੀਤਾ।
ਅਕਾਲੀ ਦਲ 'ਚ ਕਿਹੜੀਆਂ ਉਣਤਾਈਆਂ ਲੱਗਦੀਆਂ ਤੁਹਾਨੂੰ?
ਮੈਨੂੰ ਨਹੀਂ ਪਤਾ ਕਿਹੜੀਆਂ ਉਣਤਾਈਆਂ, ਕੋਈ ਉਣਤਾਈਆਂ ਹੀ ਹੋਣਗੀਆਂ ਜਿਹੜੀ ਡੇ ਬਾਈ ਡੇ ਨਿਗਾਰ ਵੱਲ ਜਾ। ਇਹ ਤਾਂ ਉਹਨਾਂ ਨੇ ਖੁਦ ਐਨਾਲਿਸਿਸ ਕਰਨਾ।
ਸਾਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
Thank you.